ਸਮਾਰੋਹ ਨੂੰ ਕਰਾ ਰਹੇ ਹਾਂ।
ਸਰ, ਅ, ਵਿਰੋਧੀ ਲਗਾਤਾਰ ਅ, ਸਵਾਲ ਖੜੇ ਕਰਦੇ ਆ, ਕਹਿੰਦੇ ਕਿ ਦੋ ਲੀਟਰ ਰੰਗ ਕਰਕੇ ਕਹਿੰਦੇ ਉਦਘਾਟਨ ਕਰਦੇ ਆ, ਲਗਾਤਾਰ ਸਵਾਲ ਚੱਕ ਰਹੇ ਆ ਜੀ ਤੁਹਾਡੇ।
ਦੇਖੋ ਜੀ, ਇਹ ਇਹ ਸਵਾਲ ਚੱਕ ਰਹੇ ਆ, ਇਹਨਾਂ ਦੇ ਹੁਣ ਪੱਲੇ ਦਾ ਕੁਛ ਹੈ ਨਹੀਂਗਾ, ਸਵਾਲ ਹੀ ਚੱਕਣਗੇ, ਹੋਰ ਕੀ ਕਰਨਗੇ? ਜੇ ਇੰਨੇ ਸਵਾਲ ਚੱਕਣ ਦਾ ਇਹਨਾਂ ਨੂੰ ਚਾਅ ਆ ਤੇ ਫਿਰ ਆਪ ਦੀ ਸਰਕਾਰ ਦੇ ਵਿੱਚ ਕਿਉਂ ਨਹੀਂ ਇਹਨਾਂ ਨੇ ਸਕੂਲਾਂ ਦੀਆਂ ਚਾਰ ਦੀਵਾਰੀਆਂ ਨੂੰ ਜਾਂ ਸਕੂਲਾਂ ਦੀ ਦੇਖ ਰੇਖ ਲਈ ਕਿਉਂ ਨਹੀਂ ਫੰਡ ਦਿੱਤੇ? ਅੱਜ ਕਿਉਂ ਫੰਡ ਦੇ ਰਹੇ? ਉਹ ਉਸ ਚੀਜ਼ ਦੀ ਸਾਰਿਆਂ ਨੂੰ ਤਕਲੀਫ ਹੋ ਰਹੀ ਆ।
ਕਿੰਨੇ ਲੀਟਰ ਲੱਗਿਆ ਜੀ?
ਨਹੀਂ ਜੀ, ਦੋ ਲੀਟਰ ਤਾਂ ਨਹੀਂ, ਇਹਨਾਂ ਨੇ ਕੰਧਾਂ ਵੀ ਪਲਾਸਟਰ ਕੀਤੀਆਂ, ਪੁਰਾਣੀਆਂ ਪਲਾਸਟਰ ਲਾਹ ਕੇ ਕੀਤੀਆਂ।
ਇਹ ਨਹੀਂ, ਲ- ਰੰਗ ਦੀ ਗੱਲ ਕੀਤੀ, ਜ਼ਿਆਦਾ ਲੱਗਿਆ ਹੋਊਗਾ ਜੀ?
ਤੇ ਨਹੀਂ, ਰੰਗ ਤਾਂ ਬਹੁਤ ਲੱਗਾ ਜੀ, ਅੰਦਰ ਵੀ ਕੀਤਾ, ਬਾਹਰ ਵੀ ਕੀਤਾ।
ਪੰਜ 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 ਦਸ ਲੀਟਰ ਤਾਂ ਲੱਗ ਗਿਆ ਹੋਊਗਾ ਜੀ।
ਹਾਂ, ਜ਼ਿਆਦਾ ਲੱਗਾ ਜੀ।
ਯਾਨੀ ਕਿ ਤੁਸੀਂ ਕੌਣ ਕਹਿਣਾ ਮਤਲਬ ਵੀ ਦੋ ਤੋਂ ਜ਼ਿਆਦਾ। ਕਿਸਾਨਾਂ ਦਾ ਮੁੱਦਾ, ਕਹਿੰਦੇ ਕਿ ਉਹ ਅੱਜ ਹੁਣੇ ਵੀ ਇੱਕ ਉਹਨਾਂ ਦੀ ਮੀਟਿੰਗ ਹੋ ਰਹੀ ਸੀ, ਕਹਿੰਦੇ ਕਿ ਮਹਿਤਪੁਰ ਦੇ ਵਿੱਚੋਂ ਬੀਡੀਪੀਆਰ ਦਫ਼ਤਰ ਚੱਕਿਆ ਜਾਣਾ ਤੇ ਉਹਨਾਂ ਵਿੱਚੋਂ ਰੋਸ ਆ, ਕਹਿੰਦੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਇੱਕ ਵੱਡਾ ਸੰਘਰਸ਼ ਕਰ ਸਕਦੇ ਹਾਂ।
ਨਹੀਂ ਨਹੀਂ ਜੀ, ਇਹਦੇ ਵਿੱਚ ਕੋਈ ਨਹੀਂ, ਹਜੇ ਤੱਕ ਤਾਂ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਗੀ ਜਿਹੜਾ ਚੱਕ ਸਕਦੇ ਆ। ਇਹ ਤਾਂ ਮੈਨੂੰ ਪਤਾ ਨਹੀਂ ਕਿੱਥੋਂ ਉਹਨਾਂ ਕੋਲ ਆਈ, ਕੋਈ ਸਾਡੇ ਕੋਲ ਕੋਈ ਇਦਾਂ ਦਾ ਕੋਈ ਲਿਖਤੀ ਰੂਪ ਨਹੀਂ ਆਇਆ, ਕੋਈ ਕੁਛ ਨਹੀਂ, ਕਿਸੇ ਨੇ ਸਾਨੂੰ ਦੱਸਿਆ
ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ ਅੱਜ ਅ, ਲਗਾਤਾਰ ਸਕੂਲਾਂ ਦਾ ਉਦਘਾਟਨ ਕਰ ਰਿਹਾ ਤੇ ਮੇਰੇ ਨਾਲ ਨੇ। ਅ, ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਸਕੂ- ਲਗਾਤਾਰ ਸਕੂਲਾਂ ਦਾ ਉਦਘਾਟਨ ਤੁਸੀਂ ਕਰ ਰਹੇ ਹੋ।
ਜੀ।
ਅ, ਮੈਂ ਕਿਹਾ ਸਰ ਮੁਬਾਰਕਾਂ ਹੋਣ ਜੀ, ਅ, ਸਕੂਲਾਂ ਦਾ ਲਗਾਤਾਰ ਤੁਸੀਂ ਉਦਘਾਟਨ ਕਰ ਰਹੇ ਹੋ।
ਜੀ ਜੀ ਧੰਨਵਾਦ ਜੀ ਤੁਹਾਡਾ। ਤੇ ਅੱਜ ਲਗਭਗ ਸਾਨੂੰ ਵੀਹ ਦਿਨ ਹੋ ਗਿਆ ਜੀ ਲਗਾਤਾਰ ਜੋ ਮਾਨ ਸਾਹਿਬ ਦੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਸੁਪਨੇ ਸੀ ਔਰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਸੁਪਨੇ ਸੀਗੇ, ਜਿਨ੍ਹਾਂ ਨੂੰ ਅਸੀਂ ਪੂਰਨ ਤੌਰ ਤੇ ਸਿੱਖਿਆ ਕ੍ਰਾਂਤੀ ਲਈ ਜੋ ਸਮਾਰੋਹ ਕਰ ਰਹੇ ਹਾਂ ਤੇ ਬੜਾ ਵਧੀਆ ਲੱਗ ਰਿਹਾ ਵੀ ਹਰ ਇੱਕ ਸਕੂਲ ਦੇ ਵਿੱਚ ਪੂਰੀ ਸਾਫ਼ ਸਫਾਈ, ਚਾਰ ਦੀਵਾਰੀਆਂ ਹੋ ਚੁੱਕੀਆਂ ਔਰ ਮੇਰੇ ਹਲਕੇ ਦੇ ਵਿੱਚ ਇੱਕ ਸੌ ਪਝੱਤਰ ਤੋਂ ਅੱਸੀ ਸਕੂਲ ਆ ਜਿਨ੍ਹਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਲਈ ਅਸੀਂ ਸਮਾਰੋਹ ਕਰ ਰਹੇ ਹਾਂ। ਇਹਦੇ ਵਿੱਚ ਪੂਰੇ ਸਰਕਾਰ ਦਾ, ਪੂਰੇ ਸਾਡੇ ਪੰਜਾਬ ਦਾ ਬੜਾ ਵੱਡ- ਵੱਡਾ ਯੋਗਦਾਨ ਆ ਜੋ ਅਸੀਂ ਇਹਨਾਂ ਸਮਾਰੋਹ ਨੂੰ ਕਰਾ ਰਹੇ ਹਾਂ।
ਅ, ਸਰ, ਅ, ਵਿਰੋਧੀ ਲਗਾਤਾਰ ਅ, ਸਵਾਲ ਖੜੇ ਕਰਦੇ ਆ, ਕਹਿੰਦੇ ਕਿ ਦੋ ਲੀਟਰ ਰੰਗ ਕਰਕੇ ਕਹਿੰਦੇ ਉਦਘਾਟਨ ਕਰਦੇ ਆ, ਲਗਾਤਾਰ ਸਵਾਲ ਚੱਕ ਰਹੇ ਆ ਜੀ ਤੁਹਾਡੇ।
ਦੇਖੋ ਜੀ, ਇਹ ਇਹ ਸਵਾਲ ਚੱਕ ਰਹੇ ਆ, ਇਹਨਾਂ ਦੇ ਹੁਣ ਪੱਲੇ ਦਾ ਕੁਛ ਹੈ ਨਹੀਂਗਾ, ਸਵਾਲ ਹੀ ਚੱਕਣਗੇ, ਹੋਰ ਕੀ ਕਰਨਗੇ? ਜੇ ਇੰਨੇ ਸਵਾਲ ਚੱਕਣ ਦਾ ਇਹਨਾਂ ਨੂੰ ਚਾਅ ਆ ਤੇ ਫਿਰ ਆਪ ਦੀ ਸਰਕਾਰ ਦੇ ਵਿੱਚ ਕਿਉਂ ਨਹੀਂ ਇਹਨਾਂ ਨੇ ਸਕੂਲਾਂ ਦੀਆਂ ਚਾਰ ਦੀਵਾਰੀਆਂ ਨੂੰ ਜਾਂ ਸਕੂਲਾਂ ਦੀ ਦੇਖ ਰੇਖ ਲਈ ਕਿਉਂ ਨਹੀਂ ਫੰਡ ਦਿੱਤੇ? ਅੱਜ ਕਿਉਂ ਫੰਡ ਦੇ ਰਹੇ? ਉਹ ਉਸ ਚੀਜ਼ ਦੀ ਸਾਰਿਆਂ ਨੂੰ ਤਕਲੀਫ ਹੋ ਰਹੀ ਆ। ਮੈਂ ਇਹਨਾਂ ਦੇ ਮੂਹਰੇ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਜੇ ਕੰਮ ਆਪ ਨਹੀਂ ਕਰਨਾ ਤਾਂ ਦੂਜਿਆਂ ਨੂੰ ਕਰਨ ਦਿਓ। ਸੋ
ਇੱਕ ਸਰ ਹੋਰ ਕਿਸਾਨਾਂ ਦਾ ਮੁੱਦਾ, ਕਹਿੰਦੇ ਕਿ ਉਹ ਅੱਜ ਹੁਣੇ ਵੀ ਇੱਕ ਉਹਨਾਂ ਦੀ ਮੀਟਿੰਗ ਹੋ ਰਹੀ ਸੀ, ਕਹਿੰਦੇ ਕਿ ਮਹਿਤਪੁਰ ਦੇ ਵਿੱਚੋਂ ਬੀਡੀਪੀਆਰ ਦਫ਼ਤਰ ਚੱਕਿਆ ਜਾਣਾ ਤੇ ਉਹਨਾਂ ਵਿੱਚੋਂ ਰੋਸ ਆ, ਕਹਿੰਦੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਇੱਕ ਵੱਡਾ ਸੰਘਰਸ਼ ਕਰ ਸਕਦੇ ਹਾਂ।
ਨਹੀਂ ਨਹੀਂ ਜੀ, ਇਹਦੇ ਵਿੱਚ ਕੋਈ ਨਹੀਂ, ਹਜੇ ਤੱਕ ਤਾਂ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਗੀ ਜਿਹੜਾ ਚੱਕ ਸਕਦੇ ਆ। ਇਹ ਤਾਂ ਮੈਨੂੰ ਪਤਾ ਨਹੀਂ ਕਿੱਥੋਂ ਉਹਨਾਂ ਕੋਲ ਆਈ, ਕੋਈ ਸਾਡੇ ਕੋਲ ਕੋਈ ਇਦਾਂ ਦਾ ਕੋਈ ਲਿਖਤੀ ਰੂਪ ਨਹੀਂ ਆਇਆ, ਕੋਈ ਕੁਛ ਨਹੀਂ, ਕਿਸੇ ਨੇ ਸਾਨੂੰ ਦੱਸਿਆ ਨਹੀਂ ਜਾਂ ਕਿਹਾ ਨਹੀਂ, ਕੋਈ ਇਦਾਂ ਦੀ ਕੋਈ ਗੱਲਬਾਤ।
ਤੇ ਜੇਕਰ ਸਰ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਹੈ ਫਿਰ ਕਿਸਾਨਾਂ ਦੇ ਨਾਲ ਤੁਸੀਂ ਖੜੋਗੇ? ਮੈਸੇਜ ਅਸੀਂ ਜਾ ਕੇ ਦੇ ਦੇਵਾਂਗੇ ਉਹਨਾਂ ਨੂੰ।
ਪਹਿਲੀ ਗੱਲ ਤਾਂ ਇਹ ਨਹੀਂ, ਮਾ- ਮਾਨ ਸਾਹਿਬ ਦੇ ਸਾਰੇ ਦੇਖ ਰੇਖ ਦੇ ਹੇਠ ਆ, ਕੋਈ ਇਦਾਂ ਦੀ ਗੱਲ ਨਹੀਂ ਹੁੰਦੀ। ਅਸੀਂ ਤਾਂ ਵਿਕਾਸ, ਪਿੰਡਾਂ ਦੇ ਵਿਕਾਸ ਨੂੰ ਮੂਹਰੇ ਲੈ ਕੇ ਆਉਣਾ, ਸਿੱਖਿਆ ਕ੍ਰਾਂਤੀ ਨੂੰ ਮੂਹਰੇ ਲੈ ਕੇ ਆਉਣਾ ਤੇ ਅਸੀਂ ਇਦਾਂ ਥੋੜ੍ਹਾ ਕਰਾਂਗੇ ਵੀ ਇੱਥੋਂ।
ਵੀਡੀਓ ਦਫ਼ਤਰ ਬੰਦ ਕਰਕੇ ਹੋਰ ਪਾਸੇ ਲੈ ਕੇ ਜਾਵਾਂਗੇ। ਨਹੀਂ, ਇਦਾਂ ਦੀ ਕੋਈ ਸਾਨੂੰ ਕੋਈ ਖਬਰ ਨਹੀਂ।
ਹੋਰ ਸਰ, ਲਗਾਤਾਰ ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ, ਕਿਉਂਕਿ ਤੁਸੀਂ ਸਰ ਇੱਕ ਹਲਕਾ ਇੰਚਾਰਜ ਹੋ ਤੇ ਪਿੰਡਾਂ ਦੇ ਵਿੱਚ ਇੱਕ ਨਸ਼ੇ ਦਾ ਮੁੱਦਾ ਬੜਾ ਗਰਮਾਇਆ। ਮਾਨ ਸਾਹਿਬ ਨੇ ਇੱਕ ਵੱਡਾ ਉਪਰਾਲਾ ਕੀਤਾ, ਕਈਆਂ ਦੇ ਘਰ ਵੀ ਢਾਇਆ, ਬੋਰਡ ਵੀ ਲਗਾ ਤੇ, ਪਰ ਲੋਕ ਡਰਦੇ ਆ, ਕਿਤੇ ਨਾ ਕਿਤੇ ਡਰਦੇ ਆ ਕਿ ਕਿਤੇ ਫੋਨ ਲਾਤਾ ਸਾਡਾ ਕੋਈ ਲੀਕ ਨਾ ਹੋ ਜੇ, ਸਾਡੇ ਕੋਈ ਗੱਲ ਨਾ ਪੈ ਜੇ। ਇਸ ਬਾਰੇ ਥੋੜ੍ਹਾ ਦੱਸ ਦਿਓ।
ਨਹੀਂ ਜੀ, ਇਹਦੇ ਵਿੱਚ ਕੋਈ ਨਹੀਂ ਇਦਾਂ ਦੀ ਡਰਨ ਦੀ ਲੋੜ ਨਹੀਂ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਨਗਰ 'ਚ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਉਹ ਲਗਾਏ ਗਏ ਆ ਪੋਸਟਰ, ਉਹਨਾਂ ਤੇ ਕਾਲ ਨੰਬਰ ਲਿਖਿਆ ਹੋਇਆ ਆ, ਉਹ ਕਾਲ ਉੱਤੇ ਕਰਦੇ। ਔਰ ਅੱਗੇ ਨਾਲੋਂ ਅੱਗੇ ਨਾਲੋਂ ਨਹੀਂ, ਮੈਂ ਬਹੁਤ ਕਹਿ ਸਕਦਾ ਵੀ ਅਸੀਂ ਸੱਤਰ ਤੋਂ ਪਝੱਤਰ ਪਰਸੈਂਟ ਪਹੁੰਚ ਗਏ ਆ ਜੋ ਨਸ਼ਿਆਂ ਨੂੰ ਅਸੀਂ ਬੰਦ ਕਰ ਰਹੇ ਆ। ਜੇ ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਇੱਥੇ ਦੋ ਚੌਂਕੀਆਂ ਖੋਲ੍ਹ ਦਿੱਤੀਆਂ, ਇੱਕ ਰਾਪੁਰ ਦੇ ਵਿੱਚ ਨਵੀਂ ਚੌਂਕੀ ਇਸੇ ਕਰਕੇ ਖੋਲ੍ਹੀ ਆ ਕਿ ਨਸ਼ੇ ਦਾ ਦੌਰ ਬਹੁਤ ਜ਼ਿਆਦਾ ਸੀਗਾ। ਤੁਸੀਂ ਆਮ ਹੀ ਦੇਖ ਰਹੇ ਪਬਲਿਕ ਵੀ ਕਿੰਨਾ ਇਸ ਚੀਜ਼ ਤੋਂ ਠੱਲ ਪੈ ਚੁੱਕੀ ਆ, ਜੋ ਅਸੀਂ ਆਉਣ ਵਾਲੇ ਸਮੇਂ 'ਚ ਬਿਲਕੁਲ ਇਹਨੂੰ ਚੰਗੀ ਤਰ੍ਹਾਂ ਅਸੀਂ ਇਹਨੂੰ ਕਵਰ ਕਰ ਜਾਵਾਂਗੇ।
ਬਹੁਤ ਬਹੁਤ ਸਰ ਧੰਨਵਾਦ ਆਪਣਾ ਕੀਮਤੀ ਸਮੇਂ ਤੇ ਜੋ ਸਮਾਂ ਦੇਣ ਲਈ ਸਾਨੂੰ ਜੀ।
Thank you ਜੀ, thank you. ਤੁਹਾਡਾ ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਹਰ ਇੱਕ ਹਲਕੇ ਨੂੰ, ਹਰ ਇੱਕ ਸ਼ਹਿਰ ਨੂੰ ਕਵਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਪਿੰਦਰ ਪ੍ਰਵਿੰਦਰ ਸਿੰਘ ਪਨੌਰੀ ਜੋ ਹਲਕਾ ਇੰਚਾਰਜ ਨੇ, ਤਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਤਾਂ ਸ਼ਾਹਪੁਰ ਦੇ ਵਿੱਚ ਇੱਕ ਉਹਨਾਂ ਨੇ ਸਕੂਲ ਦਾ ਉਦਘਾਟਨ ਕੀਤਾ, ਪਰ ਵਿਰੋਧੀ ਲਗਾਤਾਰ ਉਹਨਾਂ ਤੇ ਸਵਾਲ ਚੱਕ ਰਿਹਾ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਸਵਾਲ ਚੱਕ ਰਿਹਾ। ਉਹ ਕਹਿੰਦੇ ਕਿ ਦੋ ਲੀਟਰ ਰੰਗ ਕਰਕੇ ਬਿਲਡਿੰਗਾਂ ਪਹਿਲਾਂ ਦੀਆਂ ਬਣੀਆਂ ਹੋਈਆਂ, ਤਾਂ ਉਸ ਰੰਗ ਨੂੰ ਕਰਕੇ ਕੋਈ ਵੱਡਾ ਕੋਈ ਉਪਰਾਲਾ ਨਹੀਂ ਹੈ, ਪੁਰਾਣਾ ਹੀ ਸਾਰਾ ਕੁਝ ਬਣਿਆ ਹੋਇਆ, ਪਰ ਇਹ ਵਾਹ ਵਾਹ ਖੱਟ ਰਿਹਾ। ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਇੱਧਰ ਦੇ ਅੱਗੇ ਇਹ ਸਕੂਲ ਦਾ ਇੱਕ ਉਦਘਾਟਨ ਕੀਤਾ ਗਿਆ, ਤਾਂ ਲਿਖਿਆ ਹੋਇਆ ਉੱਥੇ ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ, ਹਰਜੋਤ ਸਿੰਘ ਬੈਂਸ, ਉਹਨਾਂ ਦੇ ਨਾਮ ਵਗੈਰਾ ਲਿਖਿਆ ਹੋਇਆ। ਤਾਂ ਸਾਹਮਣੇ ਤੁਸੀਂ ਬੋਰਡ ਦੇਖ ਸਕਦੇ ਹੋ। ਤੇ ਇਹ ਉਹੀ ਮਾਨ ਸਰਕਾਰ ਹੈ ਜੋ ਕਹਿੰਦੀ ਹੁੰਦੀ ਸੀ ਵੀ ਕੰਧ ਤਾਂ ਬਣਾਈ ਹੈ ਕਿਸੇ ਹੋਰ ਨੇ ਬਣਾਈ ਹੈ, ਕਾਰੀਗਰਾਂ ਨੇ ਬਣਾਈ ਹੈ, ਤਾਂ ਅਸੀਂ ਉਹਨਾਂ ਦੇ ਨਾਮ ਲਿਖਾਂਗੇ, ਪਰ ਹੁਣ ਲਗਾਤਾਰ ਬੋਰਡ ਵੀ ਲਗਾਇਆ ਜਾ ਰਿਹਾ। ਤਾਂ ਇਹ ਉਹ ਕੰਧ ਹੈ, ਇਸ ਕੰਧ ਦੇ ਉੱਪਰ ਰੰਗ ਵਗੈਰਾ ਕਰਕੇ ਇਹਨੂੰ ਪੂਰੀ ਪਾਲਿਸ਼ ਕਰਕੇ ਇਸ ਨੂੰ ਤਿਆਰ ਕੀਤਾ ਗਿਆ। ਹਾਂ, ਉਹ ਵਿਰੋਧੀ ਜਿੱਦਾਂ ਕਿ ਲਗਾਤਾਰ ਸਵਾਲ ਚੱਕ ਰਿਹਾ ਕਿ ਦੋ ਲੀਟਰ ਰੰਗ ਕਰਕੇ ਤਾਂ ਫਿਰ ਉਦਘਾਟਨ ਕੀਤੇ ਜਾ ਰਿਹਾ। ਤਾਂ ਇਹ ਕੰਧ ਕੰਧਾਂ ਨੇ ਜੋ ਸਕੂਲ ਦੀ ਚਾਰ ਦੀਵਾਰੀ ਜਿਸ ਨੂੰ ਨਾਮ ਦਿੱਤਾ ਜਾਂਦਾ, ਤਾਂ ਤਕਰੀਬਨ ਇੱਥੋਂ ਤੱਕ ਤੁਸੀਂ ਕਹਿ ਸਕਦੇ ਹੋ ਕਿ ਇਹ ਰੰਗ ਰੋਗਨ ਕਰਕੇ ਤਿਆਰ ਕਰਕੇ ਤੇ ਸਕੂਲ ਦਾ ਉਦਘਾਟਨ ਕੀਤਾ ਗਿਆ। ਤਾਂ ਸਕੂਲ ਦੀ ਇੱਕ ਵਾਰ ਤੁਹਾਨੂੰ, ਹਾਂਜੀ ਸਰ, ਹੋਰ ਸੁਣਾਓ ਜੀ, ਕੀ ਹਾਲ ਆ? ਠੀਕ ਹੋ ਜੀ?
ਬਸ ਠੀਕ ਠਾਕ, ਵਧੀਆ ਜੀ, ਵਧੀਆ, ਸਭ ਠੀਕ ਹੈ ਜੀ।
ਤੁਸੀਂ ਸਰ ਇੱਥੇ ਕਿਸ ਕੀ ਕੰਮ?
ਮੇਰਾ ਜੀ ਆ ਨਾਲ ਹੀ ਕੋਠੀ ਆ ਜੀ, ਮੈਂ ਧਾਮੀ ਆ, ਨਛੱਤਰ ਸਿੰਘ ਧਾਮੀ।
ਇਹ ਸਰ, ਵਿਰੋਧੀ ਲਗਾਤਾਰ ਸਵਾਲ ਚੱਕਦੇ ਆ, ਕਹਿੰਦੇ ਕਿ ਦੋ ਲੀਟਰ ਰੰਗ ਕਰਕੇ ਤੇ ਸਕੂਲ ਦਾ ਉਦਘਾਟਨ ਕਰਤਾ, ਇੱਥੇ ਕਿੰਨੇ ਲੀਟਰ ਲੱਗਿਆ ਜੀ?
ਨਹੀਂ ਜੀ, ਦੋ ਲੀਟਰ ਤਾਂ ਨਹੀਂ, ਇਹਨਾਂ ਨੇ ਕੰਧਾਂ ਵੀ ਪਲਾਸਟਰ ਕੀਤੀਆਂ, ਪੁਰਾਣੀਆਂ ਪਲਾਸਟਰ ਲਾ ਕੇ ਕੀਤੀਆਂ।
ਇਹ ਤੁਸੀਂ ਰੰਗ ਦੀ ਗੱਲ ਕੀਤੀ, ਜ਼ਿਆਦਾ ਲੱਗਿਆ ਹੋਊਗਾ ਜੀ?
ਤੇ ਰ- ਨਹੀਂ, ਰੰਗ ਤਾਂ ਬਹੁਤ ਲੱਗਾ ਜੀ, ਅੰਦਰ ਵੀ ਕੀਤਾ, ਬਾਹਰ ਵੀ ਕੀਤਾ।
ਪੰਜ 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 ਦਸ ਲੀਟਰ ਤਾਂ ਲੱਗ ਗਿਆ ਹੋਊਗਾ ਜੀ।
ਹਾਂ, ਜ਼ਿਆਦਾ ਲੱਗਾ ਜੀ।
ਯਾਨੀ ਕਿ ਤੁਸੀਂ ਕੌਣ ਕਹਿਣਾ ਮਤਲਬ ਵੀ ਦੋ ਤੋਂ ਜ਼ਿਆਦਾ ਲੱਗ ਚੁੱਕਿਆ ਇੱਥੇ ਜੀ।
ਮੈਂ ਕਿਹਾ ਜੀ ਮੂੰਹ ਬਣਾਤਾ ਸਕੂਲ ਦਾ।
ਇੱਕ ਹੋਰ ਗੱਲ ਜੋ ਵਿਰੋਧੀ ਕਹਿੰਦੇ ਆ ਕਿ ਰੰਗ ਕਰਕੇ ਕਿੰਨੀ ਕੋਈ ਬਿਲਡਿੰਗ ਤਾਂ ਸਾਰੀ ਪਹਿਲਾਂ ਦੀ ਤਿਆਰ ਸੀ, ਤੇ ਫਿਰ ਨਵੀਂ ਸਰਕਾਰ ਨੇ ਕੀ ਕੀਤਾ ਜੀ?
ਵਿਰੋ ਮੈਂ ਕਿਹਾ ਜੀ ਵਿਰੋਧੀਆਂ ਮੈਂ ਕਿਹਾ ਜੀ ਵਿਰੋਧੀਆਂ ਨੇ ਤਾਂ ਕਹਿਣਾ ਹੁੰਦਾ,
ਹਾਂ, ਨਹੀਂ, ਵਿਰੋਧੀ ਲਗਾਤਾਰ ਸਵਾਲ ਚੁੱਕਦੇ ਆ, ਕਹਿ ਰਿਹਾ
ਕਿਉਂਕਿ ਅਸੀਂ ਬਹੁਤ ਕੁਝ ਕਹਿ ਰਹੇ ਹਾਂ। ਅਸੀਂ ਹੁਣ ਵੀ ਮੈਂ ਰਿਕੁਐਸਟ ਕੀਤੀ ਆ ਪਿੰਦਰ ਕੋਲ ਵੀ ਕਿ ਸਕੂਲ ਦੇ ਪਾਣੀ ਦੀ ਆਪਾਂ ਹੱਲ ਕਰੀਏ। ਸਕੂਲ ਦਾ ਪਾਣੀ ਕਿਸੇ ਪਾਸੇ ਨਾਲੀ ਨਹੀਂ, ਕਿਸੇ ਪਾਸੇ ਜਾਂਦਾ ਨਹੀਂਗਾ ਪਾਣੀ ਅੰਦਰ ਤੁਰਿਆ।
ਇੱਕ ਵੱਡੀ ਸਮੱਸਿਆ ਜੀ।
ਵੱਡੀ, ਸਭ ਤੋਂ ਵੱਡੀ ਸਮੱਸਿਆ ਅੰਦਰ ਤੁਰੀ ਫਿਰਦੀ ਆ, ਪਾਣੀ ਅੰਦਰ ਤੁਰਿਆ ਫਿਰਦਾ। ਹੁਣ ਪਾਈਪ ਲਾਈਨਾਂ ਪਾ ਕੇ ਖੱਡਾ ਕੱਢ ਕੇ ਪਾਣੀ ਉਹ ਚ ਪਾਇਆ, ਤੇ ਇਸ ਕਰਕੇ ਵਿਰੋਧੀਆਂ ਨੇ ਤਾਂ ਕਰਨਾ ਹੁੰਦਾ, ਕਿਉਂ ਮੈਂ ਤਾਂ ਹਰ ਟਾਈਮ ਕੋਲ ਰਹਿਣਾ।
ਸਕੂਲ ਦੀ ਬਿਲਡਿੰਗ ਜੋ ਬਣੀ ਹੋਈ ਹੈ ਕਿੰਨਾ ਕੁ ਟਾਈਮ ਪੁਰਾਣੀ ਹੈ ਜੀ?
ਇਹ ਜੀ ਘੱਟ ਤੋਂ ਘੱਟ ਵੀ ਤਕਰੀਬਨ ਪੰਦਰਾਂ ਕੁ ਸਾਲ ਹੀ ਆ, ਪਰ ਪੁਰਾਣੀ ਨਹੀਂ, ਜ਼ਿਆਦਾ ਨਹੀਂ ਗੀ, ਇਹ ਨਵੀਂ ਬਣੀ ਆ। ਪੁਰਾਣੀ ਤਾਂ ਢਾਹ ਕੇ ਅਸੀਂ ਨਵੀਂ ਬਣਾਈ ਆ ਇੱਧਰ।
ਇਹ ਨਵੀਂ ਬਣਾਈ ਹੈ। ਤੇ ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਉਦਘਾਟਨ ਹੋਇਆ, ਕੱਲਾ ਇੱਥੇ ਨਹੀਂ ਹੋਇਆ, ਪੂਰੇ ਪੰਜਾਬ ਦੇ ਵਿੱਚ ਉਦਘਾਟਨ ਹੋ ਰਿਹਾ।
ਹਾਂਜੀ
ਤੇ ਅੱਜ ਤਕਰੀਬਨ ਇੱਥੋਂ ਲੱਗ ਕੇ ਤਾਂ ਇੱਧਰੋਂ ਦੇ ਆਪਾਂ ਗੱਲ ਕਿੰਨੇ ਕਿੰਨੇ ਕੁ ਮੀਟਰ ਦੇ ਵਿੱਚ ਰੰਗ ਕੀਤਾ ਗਿਆ ਜੀ?
ਹਾਂਜੀ ਹਾਂਜੀ। ਇਹ ਜੀ ਘੱਟ ਤੋਂ ਘੱਟ ਵੀ ਮੇਰਾ ਖਿਆਲ ਪੰਜਾਹ ਪੰਜਾਹ ਸੌ ਸੌ ਡੇਢ ਸੌ ਸੌ ਕੁ ਸੌ ਕੁ ਮੀਟਰ ਦਾ ਹੈਗਾ ਜੀ।
ਸੌ ਕੁ ਮੀਟਰ ਦਾ ਯਾਨੀ ਕਿ ਰੰਗ ਕੀਤਾ ਗਿਆ।
ਹਾਂਜੀ।
ਤੇ ਇੱਧਰ ਪਿੱਛੇ ਤਾਂ ਮੈਨੂੰ ਲੱਗਦਾ ਪੁਰਾਣੀ ਬਿਲਡਿੰਗ ਨੂੰ ਤਾਂ ਰੰਗ ਨਹੀਂ ਕੀਤਾ ਗਿਆ, ਇੰਨੇ ਕੁਝ ਕੀਤਾ ਗਿਆ, ਉਹ ਉਹ ਪਹਿਲਾਂ ਹੀ ਹੈ।
ਨਹੀਂ ਜੀ, ਉਹ ਪਹਿਲਾਂ ਹੀ ਆ, ਪਹਿਲਾਂ ਹੀ ਆ, ਉਹ ਪਹਿਲਾਂ ਹੀ ਆ ਜੀ।
ਠੀਕ ਹੈ ਜੀ। ਤਾਂ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਹੋਰ ਬਾਕੀ ਇਹਨਾਂ ਨੇ ਪਾਈਪਲਾਈਨਾਂ ਪਾਤੀਆਂ, ਪਾਈਪਲਾਈਨਾਂ ਪਾ ਕੇ ਉਹ ਖੱਡਾ।
ਉਹ ਕੰਮ ਵਧੀਆ ਹੋ ਰਿਹਾ।
ਹਾਂਜੀ, ਕੰਮ ਵਧੀਆ ਹੋ ਰਿਹਾ ਆ ਤੇ ਇਹ ਜੇ ਕੋਈ ਗੱਲ ਨਹੀਂ ਗੀ। ਤੇ ਚਲੋ ਵਿਰੋਧੀਆਂ ਨੇ ਤਾਂ ਕੰਮ ਕਰਨੇ ਹੁੰਦੇ ਆ, ਜਦੋਂ ਗੱਲ ਕਰਨੀ ਹੁੰਦੀ ਆ, ਇਹੀ ਕੋਈ ਨਹੀਂ। ਪਿੰਦਰ ਮੇਰੇ ਨੂੰ ਤਾਂ ਮਾਣ ਪਿੰਦਰ ਤੇ ਆ ਕਿ ਪਿੰਦਰ ਇਸ ਟਾਈਮ ਕੋਸ਼ਿਸ਼ ਕਰ ਰਿਹਾ ਹਲਕੇ ਦਾ ਨੂੰ ਸੁਧਾਰਨ ਦੀ।
ਤਾਂ ਬਿਲਕੁਲ ਜੀ, ਹਲਕਾ ਇੰਚਾਰਜ ਪਿੰਦਰ ਸਿੰਘ ਪੰਡੋਰੀ ਇੱਥੇ ਆਏ, ਉਹਨਾਂ ਨੇ ਇੱਕ ਸਕੂਲ ਦਾ ਉਦਘਾਟਨ ਕੀਤਾ ਗਿਆ। ਵਿਰੋਧੀ ਲਗਾਤਾਰ ਸਵਾਲ ਚੱਕ ਰਿਹਾ, ਕਹਿੰਦੇ ਕਿ ਦੋ ਲੀਟਰ ਰੰਗ ਲਾ ਕੇ ਤਾਂ ਉਹ ਬਿਲਡਿੰਗ ਬਣਾ ਦਿੰਦੇ ਆ, ਪਰ ਇਸ ਸਕੂਲ ਤੇ ਕਿੰਨੇ ਲੀਟਰ ਰੰਗ ਲੱਗਿਆ ਉਹ ਸਾਡੇ ਸਤਿਕਾਰਯੋਗ ਜੋ ਇੱਧਰ ਵੀਰ ਸੀ ਉਹਨਾਂ ਨੇ ਦੱਸਤਾ ਵਾ। ਪਰ ਇੱਕ ਵਾਰ ਤਸਵੀਰ ਦਿਖਾ ਦਿੰਦੇ ਆ। ਇਹ ਸਕੂਲ ਆ, ਸ਼ਾਇਦ ਮੇਰੇ ਕੋਲੋਂ ਗਲਤ ਪਹਿਲਾਂ ਬੋਲਿਆ ਜਾ ਸਕਦਾ, ਸਰਕਾਰੀ ਪ੍ਰਾਇਮਰੀ ਸਕੂਲ ਸ਼ਾਹਪੁਰ ਖੁਰਮਪੁਰ ਦਾ ਇਹ ਸਕੂਲ ਹੈ, ਜਿੱਥੇ ਕਿ ਅੱਜ ਸਕੂਲ ਦਾ ਉਦਘਾਟਨ ਹੋਇਆ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ? ਜਿੱਦਾਂ ਕਿ ਮੈਂ ਲਗਾਤਾਰ ਕਹਿ ਰਿਹਾ ਕਿ ਵਿਰੋਧੀ ਸਵਾਲ ਚੁੱਕ ਰਿਹਾ, ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਉਦਘਾਟਨਾਂ ਦਾ ਦੌਰ ਜਾਰੀ ਹੈ। ਇੱਕ ਪਾਸੇ ਹਾਂਜੀ ਉਹ ਵੀ ਦਿਖਾ ਦਿੰਦੇ ਆ ਜੀ, ਤੇ ਦੂਜੇ ਪਾਸੇ ਜੇ ਕਿਸਾਨਾਂ ਦੀ ਇੱਕ ਮੀਟਿੰਗ ਹੋਈ ਹੈ। ਪਿੰਦਰ ਸਿੰਘ ਪੰਡੋਰੀ ਨੂੰ ਜਦੋਂ ਮੈਂ ਸਵਾਲ ਪੁੱਛਿਆ ਸੀ ਕਿ ਕਿਸਾਨਾਂ ਨੂੰ ਖਦਸ਼ਾ ਹੈ ਕਿ ਬੀਡੀਪੀਓ ਜੋ ਦਫ਼ਤਰ ਹੈ ਇੱਥੋਂ ਚਲਿਆ ਨਾ ਜਾਵੇ, ਇੱਥੋਂ ਚੱਕਿਆ ਨਾ ਜਾਵੇ, ਤਾਂ ਇੱਕ ਵੱਡਾ ਖਦਸ਼ਾ ਸੀਗਾ। ਉਹ ਕਹਿੰਦੇ ਕਿ ਮੈਨੂੰ ਇਸ ਦਾ ਅਜੇ ਨਹੀਂ ਪਤਾ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਕਿਸ ਤਰ੍ਹਾਂ ਦਾ ਮਾਹੌਲ ਰਹੇਗਾ, ਕਿ ਉਹ ਜੋ ਬੀਡੀਪੀਓ ਦਫ਼ਤਰ ਇੱਥੋਂ ਚੱਕਿਆ ਜਾਵੇਗਾ ਕਿ ਨਹੀਂ ਚੱਕਿਆ ਜਾਵੇਗਾ, ਕਿਸਾਨ ਮੀਟਿੰਗ ਕਿਸ ਤਰ੍ਹਾਂ ਕਰਨਗੇ, ਹਰ ਇੱਕ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news.